ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ Amritpal Singh ਨੂੰ ਆਖਰਕਾਰ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ 4 ਦਿਨ ਦੀ ਪੈਰੋਲ ਦਿੱਤੀ ਗਈ ਹੈ। ਲੇਕਿਨ ਅੰਮ੍ਰਿਤਸਰ ਦੇ ਡੀਸੀ ਦੁਆਰਾ ਜਿਹੜੀ ਲੈਟਰ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਕਰੀਬ 10 ਸ਼ਰਤਾਂ ਲਿਖੀਆਂ ਗਈਆਂ। ਉਸ ਸ਼ਰਤਾਂ ਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਹੈ ਕਿ 4 ਦਿਨ ਦੀ ਪੈਰੋਲ ਦੇ ਦੌਰਾਨ ਭਾਈ Amritpal Singh Punjab ਦੇ ਵਿੱਚ ਨਹੀਂ ਆ ਸਕਣਗੇ। ਉਸ ਤੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਉਹ 10 ਸ਼ਰਤਾਂ ਨਾਲ ਰੂਬਰੂ ਕਰਾਵਾਂਗੇ। ਸਭ ਤੋਂ ਪਹਿਲੀ ਸ਼ਰਤ ਜਿਹੜੀ ਤੁਹਾਨੂੰ ਅਸੀਂ ਦੱਸੀ ਹੈ ਕਿ ਪੰਜਾਬ ਨਹੀਂ ਆ ਪਾਣਗੇ। ਦੂਸਰੀ ਸ਼ਰਤ ਇਹ ਹੈ ਕਿ Amritpal ਜਦੋਂ ਜੇਲ੍ਹ ਚੋਂ ਬਾਹਰ ਆਏਗਾ, ਉਸ ਦੇ ਦੌਰਾਨ ਕੁਝ ਪੁਲਿਸ ਮੁਲਾਜ਼ਮ, ਜਿਹੜੇ ਕਿ ਅੰਮ੍ਰਿਤਸਰ ਰੂਰਲ ਦੇ ਪੁਲਿਸ ਮੁਲਾਜ਼ਮ ਹੈ, ਉਸ ਦੇ ਵਿੱਚ ਐਸਐਸਪੀ ਵੀ ਸ਼ਾਮਲ ਹੈ, ਉਹ ਉਹਨਾਂ ਦੇ ਸ਼ਪਥ ਸਮਾਰੋਹ ਦੇ ਨਾਲ ਉਹਨਾਂ ਦੇ ਪੂਰੀ ਤਰ੍ਹਾਂ ਨਾਲ ਰਹਿਣਗੇ। ਇਸ ਦੇ ਨਾਲ ਦੂਜੀ ਸ਼ਰਤ ਹੈ ਕਿ Amritpal Singh parliament ਦੀ ਬਿਲਡਿੰਗ ਦੇ ਵਿੱਚ ਜਾਵੇਗਾ, ਉਸ ਵੇਲੇ ਉਸ ਦੇ ਨਾਲ ਪੁਲਿਸ ਹੋਵੇਗੀ ਤੇ ਉਸ ਦੇ ਨਾਲ ਲੋਕ ਸਭਾ ਦੀ ਸੁਰੱਖਿਆ ਵੀ ਉਸ ਦੇ ਨਾਲ ਰਹੇਗੀ। ਸੋ ਤੀਜੀ ਸ਼ਰਤ ਇਹ ਹੈ ਕਿ ਇਹ ਜਿਹੜੀ ਇਸ ਤੋਂ ਇਲਾਵਾ Amritpal ਜਿਹੜਾ ਪਾਰਲੀਮੈਂਟ ਤੋਂ ਇਲਾਵਾ ਕਿਤੇ ਨਹੀਂ ਜਾਏਗਾ, ਮਤਲਬ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਪਾਰਲੀਮੈਂਟ ਪੁੱਜੇਗਾ ਤੇ ਪਾਰਲੀਮੈਂਟ ਤੋਂ ਬਾਅਦ ਸਿੱਧਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ ਕੇ ਖਤਮ ਹੋਵੇਗਾ। ਸੋ ਉਸ ਦੇ ਨਾਲ ਪੁਲਿਸ ਸੁਰੱਖਿਆ ਨਾਲ ਰਹੇਗੀ। ਸੋ ਚੌਥੀ ਸ਼ਰਤ ਦੀ ਗੱਲ ਕਰੀਏ ਤੇ ਲੋਕ ਸਭਾ ਦੇ ਦੌਰਾਨ ਉਸ ਦੇ ਨਾਲ ਪੁਲਿਸ ਸੁਰੱਖਿਆ ਰਹੇਗੀ, ਜਿਸ ਦੇ ਵਿੱਚ ਐਸਐਸਪੀ ਵੀ ਸ਼ਾਮਲ ਰਹਿਣਗੇ। ਸੋ ਪੰਜਵੀਂ ਸ਼ਰਤ ਹੈ ਕਿ ਦਿੱਲੀ ਸ਼ਪਥ ਸਮਾਰੋਹ ਦੇ ਦੌਰਾਨ ਜਿਹੜੇ ਘਰ ਦੇ ਵਿੱਚ Amritpal Singh ਰਹਿਣਗੇ, ਉਹਨਾਂ ਦੇ ਨੂੰ ਮਿਲਣ ਦੀ ਇਜਾਜ਼ਤ ਸਿਰਫ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੀ ਹੋਵੇਗੀ, ਉਸ ਤੋਂ ਇਲਾਵਾ ਉਹਨਾਂ ਨੂੰ ਕੋਈ ਵੀ ਮਿਲ ਨਹੀਂ ਪਾਏਗਾ। ਸੋ ਛੇਵੀਂ ਸ਼ਰਤ ਹੈ ਕਿ ਇਸ ਦੇ ਦੌਰਾਨ Amritpal Singh ਅਗਰ ਕੋਈ ਬਿਆਨਬਾਜ਼ੀ ਨਹੀਂ ਕਰ ਸਕਦਾ। ਅਗਰ ਉਸਨੇ ਕੁਝ ਬਿਆਨਬਾਜ਼ੀ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਨੈਸ਼ਨਲ ਸਿਕਿਉਰਿਟੀ ਨੂੰ ਹੀ ਉਹ ਗੱਲ ਦੱਸੇਗਾ, ਉਸ ਤੋਂ ਬਾਅਦ ਉਹ ਅੱਗੇ ਉਸ ਦੀ ਪੈਰਵਾਈ ਕਰਨਗੇ। ਸੋ ਸੱਤਵੀਂ ਸ਼ਰਤ ਹੈ ਕਿ ਪ੍ਰੋਗਰਾਮ ਜਿੰਨਾ ਵੀ 4 ਦਿਨ ਦੀ ਜਿਹੜੇ ਸ਼ਪਥ ਸਮਾਰੋਹ ਹੈ, ਡਿਬਰੂਗੜ੍ਹ ਜੇਲ੍ਹ ਚੋਂ ਜਦੋਂ ਬਾਹਰ ਆਉਣਗੇ, ਇਸ ਦੇ ਦੌਰਾਨ ਕੋਈ ਵੀ ਵੀਡੀਓਗ੍ਰਾਫੀ ਨਹੀਂ ਕਰੇਗਾ, ਨਾ ਹੀ Amritpal ਵੀਡੀਓਗ੍ਰਾਫੀ ਕਰ ਸਕਦਾ ਤੇ ਨਾ ਹੀ ਉਸਦੇ ਪਰਿਵਾਰ ਵਾਲੇ ਵੀਡੀਓਗ੍ਰਾਫੀ ਕਰ ਸਕਦੇ ਆ। ਸੋ ਇਸ ਦਾ ਸਭ ਤੋਂ ਵੱਡੀ ਸ਼ਰਤ ਹੈ ਕਿ ਇਸ ਸਾਰੇ ਆਉਣ ਜਾਣ ਦਾ ਜਿਹੜਾ ਖਰਚ ਹੈ, ਉਹ ਡੀਜੀਪੀ ਪੰਜਾਬ ਇਸ ਦਾ ਬਜਟ ਸੈੱਟ ਕਰੇਗਾ, ਕਿਉਂਕਿ ਇਸ ਦਾ ਜਿਹੜੀ ਗੱਡੀਆਂ ਲੱਗੂਗੀਆਂ ਜਾਂ ਫਿਰ ਪੁਲਿਸ ਸੁਰੱਖਿਆ ਜਾਂ ਫਿਰ ਐਸਐਸਬੀ ਉਹਦੇ ਨਾਲ ਰਹੂਗੇ, ਉਸ ਦਾ ਖਰਚ ਸਿਰਫ ਡੀਜੀਪੀ ਪੰਜਾਬ ਗੌਰਵ ਯਾਦਵ ਉਸ ਨੂੰ ਬਜਟ ਉਸ ਦਾ ਸੈੱਟ ਕਰੇਗਾ, ਫਿਰ ਉਸ ਤੋਂ ਬਾਅਦ ਇਹ ਅੱਗੇ ਦਾ ਪ੍ਰੋਸੈਸ ਚੱਲੇਗਾ। ਸੋ ਲਾਸਟ ਜਿਹੜੀ ਸ਼ਰਤ ਲਿਖੀ ਗਈ ਹੈ, ਐਸਐਸਪੀ ਰੂਰਲ ਜਿਹੜੇ ਸੈਕਟਰੀ ਜਨਰਲ ਲੋਕ ਸਭਾ ਦੇ ਨਾਲ ਸੰਪਰਕ ਦੇ ਵਿੱਚ ਰਹੇਗਾ ਤਾਂ ਕਿ ਜੋ ਸ਼ਰਤਾਂ ਹਨ ਉਹ ਪੂਰੀ ਤਰ੍ਹਾਂ ਪੂਰੀਆਂ ਕੀਤੀਆਂ ਜਾ ਸਕਣ। ਸੋ ਇਹ 10 ਸ਼ਰਤਾਂ Amritpal ਜਿਹੜਾ 4 ਦਿਨ ਦੀ ਪੈਰੋਲ ਦੇ ਦੌਰਾਨ ਰਹਿਣਗੇ। ਸੋ ਅੰਮ੍ਰਿਤਸਰ ਡੀਸੀ ਦੁਆਰਾ ਲੋਕ ਸਭਾ, ਪੰਜਾਬ ਸਰਕਾਰ, ਪੰਜਾਬ ਦੇ ਡੀਜੀਪੀ ਅਤੇ ਸਾਰਿਆਂ ਨੂੰ ਇਹ ਲੈਟਰ ਜ਼ਰੂਰ ਭੇਜੀ ਗਈ ਹੈ ਤੇ ਹੁਣ ਇਸ ਦਾ ਸਾਰਾ ਜੁੰਮਾ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਦਾ ਬਣੇਗਾ। ਅੰਮ੍ਰਿਤਸਰ ਰੂਰਲ ਪੁਲਿਸ ਦੀ ਟੀਮ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ ਉਹ Amritpal Singh ਨੂੰ ਲੈ ਕੇ ਪਾਰਲੀਮੈਂਟ ਜਾਏਗੀ। ਪਾਰਲੀਮੈਂਟ ਤੋਂ 4 ਦਿਨ ਦਾ ਪ੍ਰੋਗਰਾਮ ਹੈ, ਜਦੋਂ ਵੀ ਸ਼ਪਥ ਸਮਾਰੋਹ ਦੇ ਵਿੱਚ Amritpal Singh ਹਿੱਸਾ ਲੈਣਗੇ, ਉਸ ਤੋਂ ਬਾਅਦ ਸਿੱਧੀ ਉਹ ਪੁਲਿਸ, ਉਹੀ ਪੁਲਿਸ ਸੁਰੱਖਿਆ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹੇਗੀ। ਸੋ 10 ਸੁਰੱਖਿਆ ਪੂਰੀ ਕਰਨਾ ਅੰਮ੍ਰਿਤਸਰ ਰੂਰਲ ਦਾ ਕੰਮ ਹੈ। ਸੋ ਹੁਣ ਉਸਦੇ ਪਰਿਵਾਰਕ ਮੈਂਬਰਾਂ ਲਈ ਜ਼ਰੂਰ ਇੱਕ ਰਾਹਤ ਵਾਲੀ ਖਬਰ ਹੈ, ਕਿਉਂਕਿ ਉਹ amritpal singh ਨੂੰ ਮਿਲ ਸਕਦੇ ਆ, ਲੇਕਿਨ ਇਸ ਦੌਰਾਨ ਜਿਹੜਾ ਕੋਈ ਵੀ amritpal singh videography ਨਹੀਂ ਕਰ ਸਕਦਾ, ਗੱਲਬਾਤ ਜ਼ਰੂਰ ਕਰ ਸਕਦਾ ਪਰਿਵਾਰਕ ਮੈਂਬਰਾਂ ਨਾਲ। ਲੇਕਿਨ ਸਭ ਤੋਂ ਜਿਹੜੀ ਸ਼ਰਤਾਂ ਲਿਖੀਆਂ ਗਈਆਂ, ਉਸ ਤੋਂ ਸਭ ਤੋਂ ਜ਼ਿਆਦਾ ਤੇ ਵੱਡੀ ਗੱਲ ਇਹ ਹੈ ਕਿ ਇਸ 4 ਦਿਨਾਂ ਦੇ ਦੌਰਾਨ amritpal singh Punjab ਦੇ ਵਿੱਚ ਨਹੀਂ ਆ ਸਕੇਗਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ ਜਾਂ ਫਿਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਇਆ, ਕਰੀਬ 1.5 ਲੱਖ ਦੀ ਵੋਟ ਨਾਲ amritpal singh ਜਿੱਤੇ ਆ, ਲੇਕਿਨ ਉਹਨਾਂ ਲਈ ਇੱਕ ਜ਼ਰੂਰ ਦਿਲਾਂ ਨੂੰ ਆਘਾਤ ਲਾਉਣ ਵਾਲੀ ਖਬਰ ਜ਼ਰੂਰ ਸਾਹਮਣੇ ਆਈ ਹੈ ਕਿ amritpal singh 4 ਦਿਨ ਦੀ ਪੈਰੋਲ ਜ਼ਰੂਰ ਦਿੱਤੀ ਗਈ ਹੈ, ਲੇਕਿਨ ਇਸ ਪੈਰੋਲ ਦੇ ਦੌਰਾਨ ਉਹ amritpal singh ਜਿਹੜਾ ਪੰਜਾਬ ਦੇ ਵਿੱਚ ਆਪਣੇ ਪੈਰ ਨਹੀਂ ਰੱਖ ਸਕੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।